ਮੀਣੀ ਕੱਟੀ ਆ, ਹਨਾ?
ਹਾਂਜੀ ਬਈ, ਇਹ ਆਪਣੇ ਤੁਸੀਂ ਸੀਮਨ ਲਾਇਆ ਸੀਗਾ।
ਹਾਂਜੀ।
ਮੋਦੀ ਸਾਹਣ ਦਾ।
ਠੀਕ ਹੈ।
ਤੇ ਉਹ ਆਪਾਂ ਦੇਤੀ ਸੀ ਡੈਰੀ 'ਚ ਝੋਟੀ ਉਹ।
ਠੀਕ ਹੈ, ਕਿੰਨਾ ਲੀਟਰ ਦੁੱਧ ਕੱਢਿਆ ਤੁਹਾਡੇ ਕੋਲੇ?
ਉਹ 16 ਲੀਟਰ ਦੁੱਧ ਦਿੱਤਾ ਸੀਗਾ ਜੀ ਉਹਨੇ ਦੂਜੇ ਸੂਏ।
16 ਲੀਟਰ, ਮੰਨ ਲਾ ਵੀ ਤੁਹਾਡੇ ਕੋਲੇ 16 ਸੀ।
ਹਾਂ ਹਾਂ, ਦੂਜੇ ਸੂਏ ਦਿੱਤਾ ਸੀਗਾ।
ਠੀਕ ਹੈ।
ਤੇ ਐਤਕੀ ਤੀਜੇ ਸੂਏ ਜਦੋਂ ਲੈ ਕੇ ਗਏ ਸੀਗੇ, ਤੇ ਉਹਨੇ 18 ਲੀਟਰ ਚੋਇਆ ਜੀ।
ਹਾਂਜੀ,
ਪਹਿਲਾਂ ਤੁਸੀਂ ਸੀਮਨ ਲਾਇਆ ਸੀ ਉਹਦਾ ਵੀ।
ਉਹਨਾਂ ਨੇ ਉਹ ਕਿਹੜੇ ਟੀਕੇ ਦੀ ਸੀ?
ਉਹ ਹੀ ਵੇਰਕਾ ਵਾਲੇ, ਪਤਾ ਨੀ ਕਿਹੜੇ ਤੁਸੀਂ ਲਾਉਂਦੇ ਹੁੰਦੇ ਸੀ ਟੀਕੇ ਉਹਨਾਂ ਦੇ।
ਵੇਰਕਾ ਦੇ ਲਾਉਂਦੇ ਸੀ ਆਪਾਂ, ਹਨਾ?
ਹਾਂ, ਉਹਨਾਂ ਦੇ ਸੀਮਨਾਂ ਦੀ ਸੀ।
ਇਹ ਮੋਦੀ ਦੇ ਹੈਗਾ।
ਹਾਂ, ਇਹ ਓਰੀਜਨਲ ਮੋਦੀ ਦਾ ਤੁਸੀਂ ਟੀਕਾ ਲਾਇਆ ਸੀਗਾ।
ਠੀਕ ਆ। ਉਹ ਸਰੀਰ ਸਰੂਰ ਦੀ ਬਣਤਰ ਬਹੁਤ ਸੋਹਣੀ ਹੈ, ਹਨਾ?
ਇਹ 13 ਮਹੀਨੇ ਉਮਰ ਹੈ ਜੀ।
13 ਮਹੀਨੇ।
ਹਾਂਜੀ ਹਾਂਜੀ।
ਸਿੰਗ ਮੀਣੇ ਕਰ ਗਈ, ਹਨਾ?
ਹਾਂ, ਸਿੰਗ ਮੀਣੇ ਆਏ ਜੀ ਇਹਦੇ।
ਇਹਦੇ ਨਾਨੇ ਨੂਨੇ ਪੜਨਾਨੇ ਚ ਤਾਂ ਨਹੀਂ ਸੀ ਕੋਈ?
ਨਹੀਂ, ਐਂ ਤਾਂ ਨਹੀਂ ਆਪਾਂ ਕਹਿ ਸਕਦੇ ਵੀ, ਉਹ ਪਹਿਲਾਂ ਕੁੰਡੀਆਂ ਹੀ ਸੀਗੀਆਂ ਜੀ, ਹੁਣ ਇਹ ਐਤਕੀ ਪਤਾ ਨਹੀਂ ਕਿਵੇਂ ਸਾਹਣ ਤੇ ਬਾਕੀ ਪਤਾ ਨਹੀਂ ਤਾਂ।
ਸਾਹਣ ਤਾਂ ਚੱਲ ਨਹੀਂ ਮੀਣਾ ਕੁਦਰਤੀ ਜਾ ਵੜਦਾ, ਹਨਾ?
ਨਹੀਂ, ਮੀਣਾ ਉਹ ਕਟਰੂ ਕਈ ਵਾਰੀ ਢਲ ਜਾਂਦੇ ਨੇ। ਹਾਂਜੀ ਹਾਂਜੀ।
ਵਜਨ ਵੁਜਨ ਬਹੁਤ ਚੰਗਾ, ਹਨਾ?
ਹਾਂ, ਇਹ 13 ਮਹੀਨਿਆਂ ਦੀ ਹੈ।
13 ਮਹੀਨਿਆਂ ਦੀ ਹੈ ਮਿੱਤਰੋ, ਜੈਡ ਬਲੈਕ ਆ, ਤੁਸੀਂ ਦੇਖ ਸਕਦੇ ਹੋ।
ਹਾਂ, ਜੈਡ ਬਲੈਕ ਹੈ ਜੀ।
ਤੇ ਮਾਂ ਦਾ ਬਾਈਆਂ ਨੇ 16 ਲੀਟਰ ਦੂਜੇ ਸੂਏ, ਤੇ ਜਿਹੜਾ ਕਿਹੜੀ ਥਾਂ ਗਈ ਆ ਉਹ?
ਉਹ ਮੌੜ ਮੰਡੀ ਲੈ ਗਏ ਵੇ ਜੀ।
ਮੌੜ ਮੰਡੀ।
ਹਾਂ ਹਾਂ।
18 ਲੀਟਰ ਕੱਢਿਆ ਦੁੱਧ।
ਹਾਂ, 18 ਲੀਟਰ ਦੁੱਧ ਦਿੱਤਾ ਜੀ ਤੀਜੇ ਸੂਏ ਉਹਨੇ।
ਠੀਕ ਹੈ। ਤੇ ਹੋਰ ਆਪਣੇ ਕੋਲੇ ਮਤਲਬ ਹੈਗੀ 18 ਵਾਲੀ ਹੁਣ ਕੋਈ?
ਆਪਣੇ ਕੋਲੇ ਮੱਝ ਹੈਗੀ 18 ਲੀਟਰ ਵਾਲੀ।
ਠੀਕ ਹੈ।
ਹਾਂ,
ਮਤਲਬ ਵੀ ਕਾਫੀ ਆ ਤੁਹਾਡੇ ਕੋਲ 18 18 ਵਾਲੀਆਂ ਪਹਿਲਾਂ ਵੀ, ਹਨਾ?
ਹਾਂ, ਆਪਾਂ ਐਵੇਂ ਕਹੀਏ 18 ਲੀਟਰ ਦਿੱਤਾ ਜੀ ਆਪਣੀ ਮੱਝ ਨੇ, ਉਹ ਹੈਗਾ ਤੀਜੇ ਸੂਏ ਦਿੱਤਾ ਜੀ ਉਹਨੇ।
ਪਹਿਲੇ ਵੀ ਮੈਂ ਕਿਹਾ ਪਹਿਲਾਂ ਵੀ ਇੱਕ ਵੱਡੀ ਮੱਝ ਹੁੰਦੀ ਸੀ, ਉਹ ਵੀ ਚੰਗਾ ਕੱਢਦੀ ਸੀ, ਹਨਾ?
ਉਹ ਹੈਗੀ ਹੈ ਜੀ, ਉਹ ਆਪਣੇ ਕੋਲੇ ਹੀ ਹੈ ਜੀ।
ਉਹ ਕਿੰਨੇ ਕਿੰਨਵੇਂ ਸੂਏ ਹੋ ਗਈ?
ਉਹ ਤੀਜੇ, ਐਤਕੀ ਚੌਥੇ ਸੂਏ ਦੀ।
ਨਹੀਂ, ਇੱਕ ਦੀ ਜਿਹੜੀ ਲੱਤ ਜਿਹੀ ਟੁੱਟ ਗਈ ਸੀ।
ਹਾਂ, ਉਹ ਪਹਿਲਾਂ ਹੁੰਦੀ ਸੀਗੀ ਆਪਣੇ ਕੋਲ ਲੰਗੜੀ ਮੱਝ ਸੀਗੀ ਜਿਹੜੀ ਤੁਸੀਂ ਉਹਦਾ ਸੀਮਨ ਲਾਉਂਦੇ ਹੁੰਦੇ ਸੀ ਪਹਿਲਾਂ।
ਮੈਂ ਹੀ ਲਾਏ ਸੀ ਉਹਦੇ ਬਾਹਲੇ, ਹਨਾ?
ਹਾਂ ਹਾਂ, ਉਹ 18 ਲੀਟਰ ਦਿੰਦੀ ਰਹੀ ਜੀ ਆਪਣੇ ਕੋਲ।
ਘੱਟੋ ਘੱਟ ਮੈਂ ਲਾਏ ਹੋਣਗੇ ਘੱਟੋ ਘੱਟ ਉਹਦੇ 6-7, ਹਨਾ?
ਹਾਂ ਹਾਂ, ਉਹ ਬਹੁਤ ਸਾਲ ਪਹਿਲਾਂ ਤੁਸੀਂ ਆਉਂਦੇ ਹੁੰਦੇ ਸੀ ਨਾ ਉਹ ਡਾਕਟਰ ਸਾਹਿਬ।
ਠੀਕ ਹੈ। ਕਿੰਨਾ ਦੁੱਧ ਸੀ ਉਹਦੇ ਥੱਲੇ?
ਉਹ ਥੱਲੇ 18 ਲੀਟਰ ਦੁੱਧ ਦਿੰਦੀ।
18 ਲੀਟਰ ਸੀ। ਬਹੁਤ ਚੰਗੀ ਮੱਝ ਸੀ, ਹਨਾ?
ਹਾਂ ਹਾਂ, ਬਹੁਤ ਵਧੀਆ ਮੱਝ ਸੀ, ਆਪਾਂ ਹਰਿਆਣੇ ਚੋਂ ਲਿਆਂਦੀ ਸੀ ਝੋਟੀ ਉਹ।
ਠੀਕ ਹੈ। ਉਹਦੀਆਂ ਧੀਆਂ ਧੂਆਂ ਨੇ ਕਿੰਨਾ ਕੱਢਿਆ?
ਉਹ ਜੀ 14-15 ਲੀਟਰ ਦੂਜੇ ਸੂਏ ਦਿੰਦੇ, ਹੁਣ ਉਹ ਝੋਟੀ ਹੈਗੀ ਹੈ ਜੀ ਆਪਣੇ ਕੋਲ।
ਦੂਜੇ ਸੂਏ 14 15।
ਹਾਂ ਹਾਂ, 14-15 ਲੀਟਰ ਦੁੱਧ ਦਿੰਦੀ ਹੈ।
ਠੀਕ ਹੈ, ਠੀਕ ਹੈ। ਇੱਕ ਅੱਧੀ ਰੱਖੀ ਕੱਟੀ ਹੋਰ ਵੀ ਸੀ ਉਹਦੀਆਂ?
ਕੱਟੀਆਂ ਦਾ ਉਹ ਫਿਰ ਵੇਚ ਦਿੰਦੇ ਸੀ ਗਾਹਾਂ, ਹੁਣ ਇਹ ਕੱਟੀਆਂ ਉਹਨਾਂ ਦੇ ਦੂਜੇ ਤੀਜੇ ਥਾਂ ਹੋ ਗਈਆਂ ਇਹ।
ਓਕੇ। ਸੋ ਮਿੱਤਰੋ, ਵੈਸੇ ਇਹ ਇੱਕ ਵੀਡੀਓ ਬਣਾਈ ਆ, ਬਾਈਆਂ ਕੋਲੇ ਕਾਫੀ ਸਮੇਂ ਤੋਂ ਇਸ ਧੰਦੇ 'ਚ ਕੰਮ ਕਰ ਰਹੇ ਨੇ ਤੇ ਚੰਗੇ ਪਸ਼ੂ ਰੱਖ ਰਹੇ ਨੇ। 18 18 ਲੀਟਰ ਵਾਲੀਆਂ ਇਹਨਾਂ ਕੋਲੇ ਆਪਾਂ ਆਮ ਪਸ਼ੂ ਦੇਖੇ ਆ, ਤੇ ਇਹਦੀ ਮਾਂ ਥੱਲੇ ਵੀ ਆਪਾਂ ਕਹਿ ਸਕਦੇ ਆ ਵੀ 18 ਲੀਟਰ ਡੇਅਰੀ ਵਾਲਿਆਂ ਨੇ ਕੱਢਿਆ। ਇਹਨਾਂ ਕੋਲੇ ਦੂਜੇ ਸੂਏ ਦਾ 16 ਲੀਟਰ ਸੀ। ਮੋਦੀ ਦੇ ਸਿਮਣ ਦੀ ਆ, ਪਰ ਆ ਗਈ ਮਿੱਤਰੋ ਮੀਣੀ। ਚਲੋ, ਉਹ ਸਿੰਗ ਹਲਦੇ ਆ?
ਹਾਂ, ਇਹ ਸਿੰਗ ਹਲਦੇ ਹਾਂ ਦੇ।
ਸਿੰਗ ਹਲਦੇ ਆ, ਹਨਾ? ਚਲੋ ਪੂਰੇ ਹੀ ਹਲਦੇ ਆ, ਹਨਾ?
ਹਾਂ, ਪੂਰੇ ਹਾਲ।
ਓਰੀਜਨਲ ਮੀਣੀ ਆ।
ਹਾਂਜੀ ਹਾਂਜੀ, ਪੂਰੀ ਰੀਜਨਲ ਹੈ ਜੀ।
ਹਾਂ, ਜਿਹਦੇ ਸਿੰਗ ਹਲਦੇ ਹੁੰਦੇ ਆ ਮਿੱਤਰੋ, ਉਹਨੂੰ ਓਰੀਜਨਲ ਮੀਣੀ ਕਹਿੰਦੇ ਆ।
ਹਾਂ, ਉਹ ਤਾਂ ਜਮਾਂ ਐ ਦੇ।
ਜਮਾ ਪੂਰੇ ਹੀ ਹਲਦੇ ਆ, ਹਨਾ?
ਹਾਂ।
ਬਹੁਤ ਸੋਹਣੀ ਬਣੂਗੀ, ਹਨਾ, ਜਦੋਂ ਤਿਆਰ ਹੋਊਗੀ।
ਹਾਂਜੀ ਹਾਂਜੀ ਹਾਂਜੀ।